ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਮੱਝ ਸੇਲ ਕਰ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆ ਬਾਈ ਨਾਲ। ਬਾਈ ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਮਲਕੀਤ ਸਿੰਘ ਜੀ।
ਹੂੰ।
ਪਿੰਡ ਕੋਠੇ ਨੈਣੇਵਾਲ।
ਠੀਕ ਹੈ ਜੀ।
ਜੰਗੀਆਣੇ ਤੋਂ ਘੰਡਾ ਬੰਨਾ ਰੋਡ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਪਾ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਤੇਰਾਂ ਜ਼ੀਰੋ ਅਠਾਰਾਂ ਤੀਹ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ ਬਾਈ, ਨੋਟ ਕਰ ਲਿਓ। ਮੈਂ ਜਿਹੜੇ ਨੇੜੇ ਬਾਈ ਨੂੰ ਪਿੰਡ ਰਹਿੰਦੇ, ਇਧਰੋਂ ਆਉਂਗੇ ਨੈਣੇ ਵਾਲ ਵੀ ਆ ਬਾਈ, ਇਧਰੋਂ ਭਾਈ ਰੂਪਾ ਵੀ ਨੇੜੇ ਹੀ ਆ।
ਹਾਂਜੀ ਹਾਂਜੀ, ਭਾਈ ਦੁੱਲੇ ਵਾਲਿਆ ਚੱਲ ਵਿਚਾਲੇ।
ਹਾਂ, ਦੁੱਲੇ ਵਾਲ ਵੀ ਨੇੜੇ ਹੀ ਪਿੰਡ ਆ। ਤੇ ਬਾਈ ਜਿਹੜੀ ਇਹ ਮੱਝ ਆਪਾਂ ਸਾਹਮਣੇ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਸ ਚੌਥਾ ਸੂਆ ਸੂ।
ਚੌਥਾ ਸੂਆ ਆਪਣੇ ਘਰ ਦੀ ਆ?
ਘਰ ਦੀ ਜੀ।
ਠੀਕ ਆ, ਚੌਥਾ ਸੂਆ ਸੂੰਦੀ ਆ। ਕਿੰਨੇ ਦਿਨ ਬਾਕੀ ਆ ਬਾਈ?
ਬਸ ਕੁਛ ਦਿਨ ਹੀ।
ਕੁਛ ਕੁ ਦਿਨ ਬਾਕੀ ਆ ਬਾਈ।
ਹਾਂ,
ਮੰਨ ਕੇ ਚਲੋ ਫੇਰ ਵੀ ਕਿੰਨੇ ਕੁ ਦਿਨ ਬਾਈ?
ਜਾਣੇ ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਹੀ।
ਪੰਜ ਚਾਰ ਦਿਨ, ਪੰਜ ਤੋਂ ਚਾਰ ਦਿਨਾਂ ਦੀ ਬਾਈ ਕੱਚੀ ਆ। ਤੇ ਬਾਕੀ ਚੰਗੇ ਕੱਦ ਕਾਠ ਚ ਆ। ਚੋਣ ਚਵਾ ਕਿਵੇਂ ਦਾ ਬਾਈ?
ਬਹੁਤ ਵਧੀਆ, ਬਹੁਤ ਸੀਲ।
ਕਿੰਨਾ ਕੁ ਟਾਈਮ ਦੁੱਧ ਕਿੰਨਾ ਦਿੰਦੀ ਆ, ਕਿੰਨਾ ਕੁ ਟਾਈਮ ਦਿੰਦੀ ਆ?
ਜਾਣੇ ਦੁੱਧ ਨੂੰ ਬਾਰਾਂ ਲੀਟਰ ਆ, ਜਾਣੇ ਸੌ ਕੇ ਸੱਤ ਅੱਠ ਸੱਤ ਅੱਠ ਮਹੀਨੇ।
ਹੂੰ, ਠੀਕ ਹੈ ਵੀ ਇੰਨੀ ਕੁ ਠੰਡੀ ਸੀ।
ਵਧੀਆ ਵਧੀਆ, ਹਾਂ ਸੀਲ ਬਹੁਤ ਆ, ਮਤਲਬ ਹਾਂ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦੇ ਫੁੱਲ। ਬਾਕੀ ਬਾਈ ਥਣਾ ਥਣਾ ਦਾ ਗੈਪ ਆਪਾਂ ਤੁਹਾਨੂੰ ਚੈੱਕ ਕਰਾਣਾ। ਥਣ ਬਹੁਤ ਚੰਗਾ ਲੱਗਿਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਹੂੰ, ਇੱਕੋ ਜਿਹਾ ਥਣ ਬਾਈ, ਬਹੁਤ ਸੋਹਣਾ ਥਣ ਕਹਿ ਸਕਦਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਕੱਲਾ ਕੱਲਾ ਥਣ, ਪੂਰਾ ਸੋਹਣਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ।
ਹੈਲੋ, ਸਤਿ ਸ੍ਰੀ ਅਕਾਲ। ਮੈਂ ਘਰੇ ਸੀ।
ਥਣ ਥੁਣ ਬਾਈ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ ਕਰਮ ਵਾਲੀ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਓ। ਹਵਾਨਾ ਜਿਹੜਾ ਟਾਇਰ ਤਿਆਰ ਕਰੂਗੀ। ਤੇ ਖੋਲਿਓ ਬਾਈ ਤੋਰ। ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ।
ਨਹੀਂ ਨਹੀਂ, ਸੀਲ ਬਹੁਤ ਸੀਲ ਹੈ ਤਾਂ ਹੁਣ ਓਪਰੇ ਬੰਦਿਆਂ ਕਰਕੇ ਨਾ ਡਰਦੀ ਆ ਤੇ ਉਹ ਤਾਂ ਮਤਲਬ ਹੀ ਨਹੀਂ ਮਤਲਬ।
ਸਹੀ ਗੱਲ ਆ, ਥੋੜਾ ਡਰਦੀ ਆ। ਬਾਕੀ ਪਲੀ ਪੁਲੀ ਦੀ ਗੱਲ ਕਰੀਏ ਬਾਈ ਫੁੱਲ।
ਹਾਂ
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ, ਹਨਾ?
ਹਾਂਜੀ ਹਾਂਜੀ।
ਹੂੰ, ਸਹੀ ਗੱਲ ਆ। ਲੈ ਬਾਈ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਇੱਕ ਨੰਬਰ ਚੈੱਕ ਕਰ ਸਕਦੇ ਹੋ। ਹਵਾਨੇ ਦੀ ਫਿਟਿੰਗ ਆ ਜਿਹੜੀ ਬੜੀ ਕਮਾਲ ਦੀ ਆ ਗਈ। ਬਾਕੀ ਸਮੀ ਪਲੀ ਆ ਗਈ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਜੋ ਇਹ ਸੇਲ ਕਰ ਰਿਹਾ। ਦੋ ਕੁ ਪਸ਼ੂ ਹੀ ਬਾਈ ਰੱਖਦਾ ਹੁੰਦਾ ਘਰੇਲੂ।
ਹੈ
ਲੈ ਚੱਲ ਬਾਈ, ਕੋਈ ਗੱਲ ਨੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਫੋਨ ਤੇ ਹੀ ਕਰ ਲਾਂਗੇ।
ਮੁੱਲ ਜਾਇਜ਼ ਰਹੂ?
ਜਾਇਜ਼।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ ਤੇ ਮੁੱਲ ਆ ਜਿਹੜਾ ਆਪਾਂ ਕਰਾਂਗੇ ਫੋਨ ਤੇ।
ਹਾਂ ਜਾਇਜ਼।
ਬਾਕੀ ਬਾਈ ਫੇਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਹੈਗਾ ਕਰਮ ਵਾਲੀ ਦਾ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ ਬਾਈ, ਮੁੱਲ ਰਹੂਗਾ ਫੋਨ ਤੇ। ਬਾਕੀ ਤੁਸੀਂ ਸਿੰਗਾਂ ਸੁੰਗਾਂ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਮੂਹਰ ਨੂੰ ਵੀ ਹਵਾਨਾ ਵਧੀਆ ਤਿਆਰ ਕਰੂਗੀ ਕਰਮ ਵਾਲੀ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।